ਜੀ ਰਾਮ ਜੀ ਬਿੱਲ ਨਹੀਂ ਚਲੇਗਾ। ਮਜ਼ਦੂਰ ਵਿਰੋਧੀ ਕਾਨੂੰਨ ਰੱਦ ਕਰੋ। ਪੰਜਾਬ ਕੇਂਦਰ ਦੀ ਸਰਕਾਰ ਮੁਰਦਾਬਾਦ। ਬੀਜ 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 ਬਿੱਲ ਵੀਹ ਸੌ ਪੱਚੀ ਰੱਦ ਕਰੋ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਰੱਦ ਕਰੋ। ਮਨਰੇਗਾ ਤੇ ਹਮਲਾ ਨਹੀਂ ਚਲੇਗਾ। ਮਜ਼ਦੂਰਾਂ ਤੇ ਹਮਲਾ ਨਹੀਂ ਚਲੇਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂ ਕਹਿਣਾ ਜੂਝ ਤੇ ਇੰਤਜ਼ਾਰ ਲਓ, ਤੁਸੀਂ ਕਹਿਣਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਖੱਬੀਆਂ ਪਾਰਟੀਆਂ ਦਾ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਨਰੇਗਾ ਤੇ ਹਮਲਾ ਨਹੀਂ ਚਲੇਗਾ। ਸੋ ਸਾਰੇ ਭੈਣੋ, ਤੁਸੀਂ ਆਈਆਂ, ਇਹ ਪ੍ਰਚਾਰ ਪਿੰਡਾਂ 'ਚ ਸ਼ੁਰੂ ਕਰ ਦਿਓ। ਮੈਂ ਇੱਕ ਦਿਨ ਪਿੰਡ ਗਿਆ, ਉੱਥੇ ਥੋੜੀਆਂ ਬੀਬੀਆਂ ਆਈਆਂ। ਉਹ ਮੈਨੂੰ ਕਹਿਣ ਲੱਗੀ, ਅਸੀਂ ਥੋੜੀ ਗਿਣਤੀ 'ਚ। ਮੈਂ ਕਿਹਾ ਨਹੀਂ, ਤੁਹਾਡਾ ਸੋਸ਼ਲ ਮੀਡੀਆ ਸਾਡੇ ਨਾਲੋਂ ਵੀ ਤੇਜ਼ ਹੈ।
ਕੇਂਦਰ ਦੀ ਮੋਦੀ ਸਰਕਾਰ ਜੋ ਮਨਰੇਗਾ ਕਾਨੂੰਨ ਜਿਹੜਾ ਦੋ ਹਜ਼ਾਰ ਨੌਂ ਤੋਂ ਬਣਿਆ ਸੀ, ਜਿਹੜਾ ਦੇਸ਼ ਦੇ ਬਾਰਾਂ ਕਰੋੜ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ ਸੀ, ਗਰੀਬ ਲੋਕਾਂ ਨੂੰ, ਉਹਨੂੰ ਜਿਹੜਾ ਬੰਦ ਕਰਕੇ ਮੋਦੀ ਨੇ ਨਵਾਂ ਜਿਹੜਾ ਜੀ ਰਾਮ ਜੀ ਦਾ ਜਿਹੜਾ ਵੀਹ ਸੌ ਪੱਚੀ ਦਾ ਕਾਨੂੰਨ ਸੰਸਦ ਪਾਸ ਕੀਤਾ, ਉਹਦੇ ਖਿਲਾਫ ਖੱਬੀਆਂ ਪਾਰਟੀਆਂ ਨੇ ਸੱਦਾ ਦਿੱਤਾ, ਕਿਉਂਕਿ ਜਿਹੜਾ ਮਨਰੇਗਾ ਹੈ ਉਹ ਗਰੀਬ ਲੋਕਾਂ ਨੂੰ, ਬੇਰੁਜ਼ਗਾਰ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਪੇਂਡੂ ਲੋਕਾਂ ਨੂੰ ਨਿਰੋਲ ਹੈ ਜਿਹੜਾ ਉਹ ਰੁਜ਼ਗਾਰ ਦੇ ਰਿਹਾ ਸੀ ਕਾਨੂੰਨ। ਪਰ ਮੋਦੀ ਜੋ ਨਵਾਂ ਕਾਨੂੰਨ ਲੈ ਕੇ ਆਇਆ, ਇਹ ਰੁਜ਼ਗਾਰ ਖੋਹ ਰਿਹਾ। ਇਹਦੇ ਨਾਲ ਜਿਹੜਾ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਣਾ। ਕੇਂਦਰ ਦੀ ਮੋਦੀ ਸਰਕਾਰ ਨੇ ਪਹਿਲੇ ਹੀ ਮਨਰੇਗਾ ਫੰਡਾਂ ਤੇ ਵੱਡੀ ਕਟੌਤੀ ਕੀਤੀ ਹੈ ਔਰ ਉਸ ਕਟੌਤੀ ਤੋਂ ਬਾਅਦ ਹੁਣ ਪਿੰਡਾਂ ਦੇ ਜਿਹੜੇ ਕੱਚੇ ਕੰਮ ਹੈ ਉਹ ਮਜ਼ਦੂਰਾਂ ਦੇ ਜਿਹੜੇ ਬੰਦ ਕਰਤੇ ਕਰ ਦਿੱਤੇ ਗਏ। ਪੱਕੇ ਕੰਮ ਕਰਨ ਲਈ ਕੋਈ ਵੀ ਜਿਹੜਾ ਸਮਾਨ ਹੈ ਉਹ ਉਧਾਰਾ ਨਹੀਂ ਦਿੰਦਾ। ਜਿਹੜਾ ਅੱਜ ਇਹ ਕਾਨੂੰਨ ਮਜ਼ਦੂਰ ਵਿਰੋਧੀ ਲੈ ਕੇ ਆਇਆ ਮੋਦੀ, ਇਹਦੇ ਨਾਲ ਨਾਲ ਬਿਜਲੀ ਸੋਧ ਬਿੱਲ ਜਿਹੜਾ ਵੀਹ ਸੌ ਪੱਚੀ ਹੈ, ਉਹ ਜਿਹੜਾ ਬਿਜਲੀ ਸਾਰੀ ਪ੍ਰਾਈਵੇਟਾਂ ਨੂੰ ਕਰ ਰਿਹਾ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਹੈ, ਉਹਦੇ ਨਾਲ ਜਿਹੜਾ ਬੀਜਾਂ ਦੀਆਂ ਕੰਪਨੀਆਂ ਨੂੰ ਜਿਹੜਾ ਮੁਨਾਫਾ ਉਹ ਹੋਣਾ ਹੈ। ਇਸ ਕਰਕੇ ਇਹਨਾਂ ਕਾਨੂੰਨਾਂ ਦੇ ਖਿਲਾਫ ਇਸੇ ਤਰ੍ਹਾਂ ਚਾਰ ਜਿਹੜੇ ਮਜ਼ਦੂਰਾਂ ਨਾਲ ਲੜ ਕੇ ਆਜ਼ਾਦੀ ਤੋਂ ਬਾਅਦ ਕਾਨੂੰਨ ਪ੍ਰਾਪਤ ਕੀਤੇ ਨੇ, ਉਹਨਾਂ ਕਾਨੂੰਨਾਂ ਨੂੰ ਮੋਦੀ ਦੀ ਸਰਕਾਰ ਨੇ ਖਤਮ ਕਰਕੇ ਚਾਰ ਲੇਬਰ ਕੋਡ ਆ ਜਿਹੜੇ ਲਿਆਂਦੇ ਆ, ਉਹ ਮਜ਼ਦੂਰਾਂ ਦਾ ਜਿਹੜਾ ਸ਼ੋਸ਼ਣ ਕਰਨਾ ਉਹਨਾਂ ਕਾਨੂੰਨਾਂ ਨੇ। ਇਸ ਕਰਕੇ ਅੱਜ ਲੜਾਈ ਸਾਡੀ ਸਿੱਧੀ ਮੋਦੀ ਨਾਲ ਹੈ, ਕਿਉਂਕਿ ਮੋਦੀ ਮਜ਼ਦੂਰ ਵਿਰੋਧੀ ਹੈ, ਮੋਦੀ ਜਿਹੜਾ ਉਹ ਕਿਸਾਨ ਵਿਰੋਧੀ ਹੈ। ਇਹ ਨੀਤੀਆਂ ਜਿਹੜੀਆਂ ਮੋਦੀ ਦੀਆਂ, ਉਹ ਗਰੀਬ ਲੋਕਾਂ ਦੀ ਜਿਹੜੀ ਦੋ ਡੰਗ ਦੀ ਰੋਟੀ ਹੈ, ਜਿਹੜਾ ਸਾਡੀ ਭੈਣ ਭਰਾ, ਸਾਡਾ ਮਾਂ ਪਿਓ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦਾ ਸੀ, ਅੱਜ ਉਹ ਪਰਿਵਾਰ ਕੋਲੋਂ ਮੋਦੀ ਜਿਹੜਾ ਰੋਟੀ ਖੋਹ ਰਿਹਾ। ਇਹ ਗਰੀਬ ਲੋਕਾਂ ਦੇ, ਮਨਰੇਗਾ ਕਾਮਿਆਂ ਦੇ ਢਿੱਡ ਵਿੱਚ ਜਿਹੜੀ ਸਿੱਧੀ ਲੱਤ ਮਾਰੀ ਹੈ।
ਇਸ ਕਰਕੇ ਅਸੀਂ ਜਿੱਦਾਂ ਤਿੰਨ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਖਿਲਾਫ ਲੜੇ ਸੀ ਔਰ ਮੋਦੀ ਨੂੰ ਝੁਕਣਾ ਪਿਆ ਸੀ, ਅੱਜ ਵੀ ਅਸੀਂ ਉਸੇ ਤਰ੍ਹਾਂ ਲੜ ਕੇ ਮੋਦੀ ਦਾ ਜਿਹੜਾ ਕੀਲਾ ਉਹ ਮਜ਼ਦੂਰਾਂ ਨੇ ਦੇਸ਼ ਪੱਧਰ ਤੇ ਕੱਢਣਾ। ਇਹ ਕਾਨੂੰਨ ਕਿਸੇ ਵੀ ਹਾਲਤ 'ਚ ਅਸੀਂ ਲਾਗੂ ਨਹੀਂ ਹੋਣ ਦੇਣਾ। ਸਾਡੀ ਮੰਗ ਹੈ ਕਿ ਮਨਰੇਗਾ ਕਾਨੂੰਨ ਜਿੱਦਾਂ ਚੱਲਿਆ ਆਂਦਾ ਏ, ਉਹਦੀ ਕਾਨੂੰਨ ਜਿਹੜਾ ਰਹਿਣਾ ਚਾਹੀਦਾ। ਇਹਦੇ 'ਚ ਜੇ ਕੋਈ ਸੁਧਾਰ ਕਰਨਾ ਤੇ ਬੇਸ਼ੱਕ ਦੀ ਮੋਦੀ ਕਰੇ, ਪਰ ਇਹਦੇ ਜਿਹੜਾ ਬੰਦ ਹੈ ਇਹਨੂੰ ਨਹੀਂ ਹੋਣ ਦੇਵਾਂਗੇ। ਇਹੀ ਅੱਜ ਸਾਡੀਆਂ ਖੱਬੀਆਂ ਪਾਰਟੀਆਂ ਸੀਪੀਆਈਐਮ, ਸੀਪੀਆਈ ਤੇ ਪੰਜਾਬ ਪੱਧਰ ਦੇ ਲਿਬਰੇਸ਼ਨ ਪਾਰਟੀ, ਅੱਜ ਇੱਥੇ ਦੋਨੇ ਸੀਪੀਆਈ ਤੇ ਸੀਪੀਐਮ ਅਸੀਂ ਇਹਦਾ ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨਾਂ ਦਾ ਜਿਹੜਾ ਮਜ਼ਦੂਰ ਵਿਰੋਧੀਆਂ ਦੇ ਜਿਹੜਾ ਹਮਲਾ ਕੇਂਦਰ ਦੀ ਸਰਕਾਰ ਕਰ ਰਹੀ ਹੈ, ਉਹਦੇ ਖਿਲਾਫ ਅਸੀਂ ਡਟ ਰਹੇ ਹਾਂ।
ਮਜ਼ਦੂਰ।
ਕਾਮਰੇਡ ਜਸਵਿੰਦਰ ਸਿੰਘ ਢੇਰ, ਤਹਿਸੀਲ ਸਕੱਤਰ ਸੀਪੀਆਈਐਮ ਸ੍ਰੀ ਅਨੰਦਪੁਰ ਸਾਹਿਬ। ਅੱਜ ਅਸੀਂ ਬੱਸ ਅੱਡਾ ਅਨੰਦਪੁਰ ਸਾਹਿਬ ਤੋਂ ਇੱਕ ਵੱਡਾ ਇਕੱਠ ਕਰਕੇ ਦੋ ਘੰਟੇ ਧਰਨਾ ਲਾਉਣ ਉਪਰੰਤ ਜਿਹੜੀ ਅੱਜ ਰੈਲੀ ਹੈ, ਐਸਡੀਐਮ ਦਫ਼ਤਰ ਆ ਕੇ ਆਪਾਂ ਅਰਥੀ ਫੂਕੀ ਹੈ। ਸਰਕਾਰ ਨੇ ਜਿਹੜਾ ਨਵਾਂ ਰਾਮਜੀ ਕਾਨੂੰਨ ਲਿਆਂਦਾ, ਇਹ ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਹੈ। ਅਸੀਂ ਇਹਦਾ ਡਟ ਕੇ ਦੇਸ਼ ਪੱਧਰ ਤੇ ਅੱਜ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ, ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਸੰਘਰਸ਼ ਨੂੰ। ਸਾਨੂੰ ਸਾਲ, ਦੋ ਸਾਲ, ਜਿੰਨਾ ਵੀ ਲੰਬਾ ਸੰਘਰਸ਼ ਕਰਨਾ ਪਿਆ, ਅਸੀਂ ਕਰਾਂਗੇ ਇਹਦੇ ਖਿਲਾਫ ਔਰ ਇਹ ਕਾਨੂੰਨ ਨੂੰ ਵਾਪਸ ਕਰਾਵਾਂਗੇ।
ਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਪਿੰਡ ਢੇਰ ਤੋਂ ਹਾਂ। ਬਤੌਰ ਮੇਡ ਮੈਂ ਡਿਊਟੀ ਕਰ ਰਹੀ ਹਾਂ। ਫਿਲਹਾਲ ਸਾਨੂੰ ਤਿੰਨ ਮਹੀਨੇ ਹੋ ਗਏ ਘਰ ਬੈਠਿਆਂ ਨੂੰ ਹੀ, ਤੇ ਹੁਣ ਸਾਨੂੰ ਅਚਾਨਕ ਪਤਾ ਚੱਲਿਆ ਕਿ ਇਹ ਤਾਂ ਸਕੀਮ ਜੋ ਬਿੱਲ ਹੈ ਉਹ ਕੁਝ ਹੋਰ ਹੀ ਪਾਸ ਹੋ ਗਿਆ। ਹੁਣ ਤੁਸੀਂ ਦੱਸੋ, ਜਿੱਥੇ ਢਾਈ ਸੌ ਬੰਦਾ ਨਰੇਗਾ ਦੇ ਵਿੱਚ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਿਹਾ, ਉਹ ਕੀ ਕਰੂਗਾ? ਉਹ ਉਹਦਾ ਤਾਂ ਘਰ ਦਾ ਕੰਮ ਔਰ ਘਰ ਦੀ ਰੋਜੀ ਰੋਟੀ ਖੁੱਸ ਗਈ, ਉਹ ਕਿੱਦਾਂ ਆਪਣੇ ਬੱਚੇ ਪਾਲੂਗਾ? ਉਹਨਾਂ ਦਾ ਗੁਜ਼ਾਰਾ ਨਰੇਗਾ ਤੇ ਹੀ ਚੱਲ ਰਿਹਾ। ਇਹ ਕਾਨੂੰਨ ਜੋ ਸਰਕਾਰ ਨੇ ਬਦਲਿਆ, ਇਹ ਉਹਨਾਂ ਨੂੰ ਵਾਪਸ ਲੈਣਾ ਹੀ ਪੈਣਾ। ਅਸੀਂ ਉਹਨਾਂ ਨੂੰ ਮਜਬੂਰ ਕਰਨਾ ਕਿ ਉਹ ਵਾਪਸ ਲਵੇ। ਜੇ ਉਹ ਸਾਡੀ ਗੱਲ ਨਹੀਂ ਸੁਣ ਰਹੇ ਆ, ਅਸੀਂ ਇਸ ਤੋਂ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇਕੱਤਰ ਹੋ ਕੇ ਅੱਗੇ ਵੀ ਐਦਾਂ ਹੀ ਰੋਸ ਰੈਲੀਆਂ ਕਰਾਂਗੇ। ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗੀ। ਧੰਨਵਾਦ।
ਇਹਦਾ ਕਾਨੂੰਨ ਇਹ ਜਿਹੜਾ ਨਵਾਂ ਬੀਬੀ ਰਾਮ ਜੀ ਬਿੱਲ ਲੈ ਕੇ ਆਏ ਜੀ, ਇਹਨੂੰ ਅਸੀਂ ਬੰਦ ਕਰਾਉਣਾ ਚਾਹੁੰਦੇ ਜੀ। ਆਪਣਾ ਮਨਰੇਗਾ ਬਹਾਲ ਕ- ਕਰਨ ਸਾਡਾ, ਫੇਰ ਸਾਨੂੰ ਕੋਈ ਕਾਨੂੰਨ ਚਾਹੀਦਾ। ਸਾਡੀ ਰੋਜੀ ਰੋਟੀ ਹੈ ਜੀ, ਅਸੀਂ ਉਹਦੇ ਨਾਲ ਬੱਚੇ ਪਾਲ ਰਹੇ ਹਾਂ ਜੀ।
ਜੇ ਨਹੀਂ ਕਾਨੂੰਨ ਵਾਪਸ ਲਿਆ ਜਾਂਦਾ, ਅਗਲਾ ਕੀ ਸੰਘਰਸ਼ ਹੋਊਗਾ ਤੁਹਾਡਾ?
ਅਸੀਂ ਇੱਦਾਂ ਹੀ ਸੰਘਰਸ਼ ਕਰਾਂਗੇ ਜੀ।
ਅਸੀਂ ਸੰਘਰਸ਼ ਕਿੱਥੋਂ ਕਰੀਏ?
ਅਸੀਂ ਹੋਰ ਵੀ ਅੱਗੇ ਜਾਵਾਂਗੇ ਜੀ, ਜਿੱਥੇ ਤੱਕ ਸਾਤੇ ਹੋਇਆ ਅਸੀਂ ਉੱਥੇ ਪੁੱਜਾਂਗੇ ਜੀ। ਪਰ ਅਸੀਂ ਅੱਧੇ ਅੱਗੇ ਤੱਕ ਧਰਨਾ ਲਾਵਾਂਗੇ, ਅਸੀਂ ਪਿੰਡਾਂ ਦੇ ਪਿੰਡ ਜੁੜ ਜਾਵਾਂਗੇ, ਪਰ ਅਸੀਂ ਆਪਣਾ ਇਹ ਜਿਹੜਾ ਸਾਡਾ ਰੁਜ਼ਗਾਰ ਹੈ, ਅਸੀਂ ਇਹ ਖੋਣ ਨਹੀਂ ਦੇਣਾ ਜੀ ਇਹਨਾਂ ਨੂੰ। ਠੀਕ ਹੈ ਜੀ। ਦੇਖੋ, ਸਾਡੇ ਪਿੰਡ ਵਿੱਚ ਘੱਟੋ ਘੱਟ ਚਾਰ ਸੌ ਬੰਦਾ ਕੰਮ ਕਰਦਾ, ਤਿੰਨ ਸੌ ਬੰਦਾ ਕੰਮ ਕਰਦਾ, ਉਹ ਕਿੱਥੇ ਜਾਣਗਾ? ਇਤਨੇ ਬੰਦੇ ਹੈਗੇ, ਉਹ ਕਿੱਥੇ ਉਹਨਾਂ ਦੇ ਚੁੱਲ੍ਹੇ ਕਿੱਥੇ ਜਲਣਗੇ? ਕਿੱਥੇ ਉਹਨਾਂ ਦੇ ਮਤਲਬ ਰੋਟੀ ਕਿੱਥੋਂ ਪੱਕਣਗੇ? ਕਿੱਥੋਂ ਉਹਨਾਂ ਦੇ ਬੱਚੇ ਪਾਲਣਗੇ? ਠੀਕ ਹੈ ਜੀ। ਇਹ ਸਾਡਾ ਸੰਘਰਸ਼ ਹੈ ਜੀ। ਅਸੀਂ ਜਿੱਥੇ ਤੱਕ ਵੀ ਹੋਵਾਂਗੇ, ਉੱਥੇ ਤੱਕ ਜਾਵਾਂਗੇ।